ਅੰਮ੍ਰਿਤਸਰ ਚ ਭਾਰਤ ਪਾਕਿਸਤਾਨ ਸਰਹੱਦ ਨੇੜੇ ਵਗਦੇ ਰਾਵੀ ਦਰਿਆ ਨੇ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਕੀਤਾ ਉੱਥੇ ਹੀ ਕੰਡਿਆਲੀ ਤਾਰ ਤੋਂ ਪਾਰ ਖੇਤੀ ਕਰਨ ਵਾਲੇ ਕਿਸਾਨਾਂ ਦੀ ਚੋਨੇ ਦੀ ਫਸਲ ਵੀ ਵੱਡੇ ਪੱਧਰ ਤੇ ਨੁਕਸਾਨੀ ਗਈ ਹੈ ਭਾਰਤ ਪਾਕਿਸਤਾਨ ਸਰਹੱਦ ਨੇੜੇ ਬੀਪੀਓ ਮੱਜੀ ਮਿਆਦਾ ਅੱਜ ਸਾਬਕਾ ਕੈਬਨਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਨੇ ਕੰਡਿਆਲੀ ਤਾਰ ਤੋਂ ਪਾਰ ਜਾ ਕੇ ਕਿਸਾਨਾਂ ਦੀਆਂ ਫਸਲਾਂ ਦਾ ਜਾਇਜ਼ਾ ਲਿਆ इस मौके सबका कैबिनेट मंत्री विधायक कुलदीप सिंह तालिवाल ने की कहा तुसी भी सुनो ए, बिल्कुल हिंद पाक बार्डर खड़े हैं ਸਾਡੇ ਅਜਨਾਲੇ ਹਲਕੇ ਦੇ ਵਿੱਚ ਮੱਝ ਮੀਆਂ ਬੀਐਸਐਫ ਦੀ ਚੌਂਕੀ ਹੈ। ਉਹ ਬਿਲਕੁਲ ਆਪਾਂ ਗਰਾਊਂਡ ਜੀਦੋਂ ਧੋ ਕੇ ਆਏ ਆ ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ। ਉਥੋਂ ਤੱਕ ਆਪਣਾ ਝੋਨਾ ਦੇਖ ਕੇ ਆਏ ਆ। ਉਹ ਸਾਰਾ ਝੋਨਾ ਜੋ ਹੈ ਨਾ ਪਰਵਾਦ ਹੋ ਗਿਆ। ਉਹ ਮੈਂ ਜੇ ਹੀ ਆਪਕੋ ਦਿਖਾਣਾ ਤਾਂ ਕਿ ਦੇਖਿਓ ਪੂਰੇ ਦਾ ਪੂਰਾ ਝੋਨਾ ਜੋ ਆਪਕੋ ਹਰੀ-ਪਰਾਲੀ ਦੇਖ ਰਹੀ ਆ ਪਰ ਪਤਲੀ ਹੈ ਉਹ ਕੁਛ ਨਹੀਂ ਹੈ। ਕਿਉਂਕਿ ਇੱਥੇ ਵੀ ਜਦੋਂ ਪਾਣੀ ਆਇਆ ਮੈਂ ਉਸ ਦਿਨ ਵੀ ਆਇਆ ਸੀ ਇੱਥੇ ਵੀ 8-8 9-9 10-10 ਫੁੱਟ ਪਾਣੀ ਸੀਗਾ। ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਚੋਨਾ ਕੰਡਿਆਲੀ ਥਾਂ ਦੇ ਅੱਗੇ ਵੀ ਖਰਾਬ ਹੋ ਗਿਆ। ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ। ਸਵੇਰੇ ਆਉਂਦੇ ਆ 10 ਵਜੇ 4 ਵਜੇ ਵਾਪਸ ਜਾਂਦੇ ਆ ਔਰ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ ਅੱਗੇ ਪਾਕਿਸਤਾਨ ਵਾਲੇ ਹੁੰਦੇ ਆ। ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ। ਆਪਣੇ ਆਪ ਨੂੰ ਇਹ ਰਿਸਕ 'ਚ ਪਾ ਕੇ ਫਿਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਉਹਦੇ ਇੱਕੀ ਫਸਲ ਹੁੰਦੀ ਆ। ਇਮੀਨਾ ਨੋਟ ਕਰ ਲੋ ਤੁਸੀਂ ਕਿ ਇੱਕ ਹੀ ਫਸਲ ਸਿਰਫ ਝੋਨਾ ਹੀ ਬੀਜ ਸਕਦੇ ਆ ਉਤੋਂ ਬਾਅਦ ਨਹੀਂ ਕੁਝ ਲਾ ਸਕਦੇ ਤੇ ਝੋਨਾ ਇਹਨਾਂ ਦਾ ਬਚਾਦਿਆਂ ਦਾ ਬਦਵਾਦ ਹੋ ਗਿਆ ਬਹੁਤ ਬੁਰੀ ਹਾਲਤ ਹੋਈ ਐ ਸੋ ਮੈਂ ਉਹ ਦੇਖਣ ਆਇਆ ਹੀ ਕੱਲ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਰਦਾਬ ਦੀ ਕਰਨ ਵਾਲੇ ਅਫਸਰ ਆ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ ਤਾਂ ਅੱਜ ਹੁਣੇ ਹੀ ਮੈਂ ਜਾ ਕੇ ਡੀਸੀ ਸਾਹਿਬ ਨੂੰ ਮਿਲਣਾ ਅੱਜ ਨਾਲੇ ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗਰਦਾਬ ਦੀ ਜਿਹੜੀ ਐ ਇਸ ਏਰੀਏ ਦੀ ਕਰਵਾ ਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜੜਿਆ ਦਿੱਤੇ। ਪੋਸਟਾਂ ਦਾ ਨੁਕਸਾਨ ਹੋਇਆ ਕਾफी ਰੋੜ ਵੀ ਨਹੀਂ। ਨਹੀਂ ਨਹੀਂ ਪੋਸਟਾਂ ਦਾ ਵੀ ਨੁਕਸਾਨ ਹੋਇਆ ਉਹ ਵੀ ਸਰਕਾਰ ਕਰੂਗੀ ਮਤ ਜਿਹੜੀ ਸਾਡੇ ਹੱਦ ਦੇ ਵਿੱਚ ਆਉਂਦੀਆਂ। ਉਹ ਕਹਾਂਗੇ ਅਸੀਂ ਪਹਿਲਾਂ ਵੀ ਕਰਦੇ ਹੁੰਦੇ ਆ। ਹੋਰ ਵੀ ਕਹਾਂਗੇ ਮਦਦ ਜਿਹੜੀ ਪੋਸਟਾਂ। ਕਿਸਾਨਾਂ ਦੀ ਹੋਰ ਮਦਦ ਸੀਐਮ ਸਾਹਿਬ ਨਾਲ ਮੁਲਾਕਾਤ ਹੋਵੇਗੀ। ਹਾਂ ਸੀਐਮ ਸਾਹਿਬ ਨੂੰ ਮੈਂ ਮਿਲਣਾ ਪਸੂ ਸ਼ਾਇਦ ਸੀਐਮ ਸਾਹਿਬ ਨਾਲ ਮੁਲਾਕਾਤ ਹੋਊਗੀ ਚੰਡੀਗੜ੍ਹ ਜਾਣਾ। ਸੀਐਮ ਸਾਹਿਬ ਨੂੰ ਮੈਂ ਦੱਸਾਂਗੇ ਕਿ ਕੰਡੇ ਵਾਲੀ ਤਾਤ ਤੋਂ ਅੱਗੇ ਜਿਹੜੀ ਕੀ ਸਥਿਤੀ ਆ। ਕਿਉਂਕਿ ਤੋੜ ਹੀ ਇੱਥੋਂ ਲੈ ਕੇ ਕਸਵ ਜਿੰਨੀਆਂ ਸਾਡੀਆਂ ਚੌਂਕੀਆਂ ਜਿੰਨੇ ਗੇਟ ਇਹ ਸਭ ਮਤਲਬ ਜਿਹੜਾ ਉਹ ਸਭ ਤੋਂ ਅੱਗੇ ਜਿਹੜੀ ਫਸਲ ਜਿਹੜੀ ਆ ਉਹ ਸਾਰੀ ਬਦਵਾ ਤੋ ਪਹਿਲਾਂ ਤੁਸੀਂ ਆਏ ਜਦੋਂ ਪਾਣੀ ਹੜਾਇਆ 10 10 ਫੁੱਟ ਪਾਣੀ ਉਦੋਂ ਮੈਂ ਦੇਖ ਕੇ ਗਿਆ ਪਾਣੀ ਦੇਖ ਕੇ ਗਿਆ ਸੀਗਾ ਬਹੁਤ ਬੁਧੀਆ ਹਾਲ ਸੀਗੀ ਇੱਥੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ ਤੇ ਬਾਅਦ ਮੈਂ ਹੁਣ ਦੇਖਿਆ ਸੀਗਾ ਕਿ ਵੇਖਣ ਨੂੰ ਹਰ ਬੰਦੇ ਨੂੰ ਲੱਗਦਾ ਕਿ ਜਿੱਦਾਂ ਹਰਿਆਲੀ ਆ ਬਾਅਦ ਉਹ ਛੋਨਾ ਖਰਾਬ ਹੋ ਗਿਆ ਵਿੱਚੋਂ ਸਾਰਾ ਤੁਸੀਂ ਲੈ ਕੇ ਵੀ ਆਏ ਤੋ ਆਹ ਦੇਖੋ ਛੋਨਾ ਸਾਰਾ ਹੀ ਖਰਾਬ ਹੋ ਗਿਆ ਮਤਲਬ ਇਹਦਾ ਕੋਈ ਪੱਤਾ ਨਹੀਂ ਸਾਡੀ ਆ ਉਦਾਂ ਹਰਿਆ ਹਲੋ ਪਰਾਲੀ ਹਦੀ ਰਹਿ ਗਈ ਬਾਕੀ ਸਾਰਾ ਖਲਾਬ ਹੋ ਗਿਆ ਸਮਝ ਦੇ ਗੀ ਗੱਲ ਹਾਂ ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਕਿਸਾਨਾਂ ਨੂੰ ਵੀ ਪੂਰਾ ਮੌਜਾ ਜਿਹੜਾ ਮਿਲਣਾ ਚਾਹੀਦਾ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਉਹਨੇ ਆਪਣੇ ਡੀ ਸਾਹਿਬ ਦੇ ਨਾਲ ਮੀਟ ਕੇ ਇਹਨਾਂ ਦੀ ਬਾਤ ਪਾਣੀ ਕਿ ਸੈਂਟਰ ਸਰਕਾਰ ਨੇ ਕੀ ਕਰਦਾ ਉਹਨਾਂ ਨੇ ਇਹਦੇ ਕੀਤਾ ਹੀ ਕੁਛ ਨਹੀਂ ਸੈਂਟਰ ਸਰਕਾਰ ਤੇ ਮੋਦੀ ਉਧਾਂ ਆਇਆ ਉਧਾਂ ਗਿਆ ਉਹਨੂੰ ਬੰਦਾ ਪੁੱਛੇ ਇੱਥੇ ਆ ਕੇ ਤੂੰ ਦੇਖ ਜਿਹੜਾ 16 ਕਰੋੜ 16000 ਕਰੋੜ ਰੁਪਈਆ ਦਿੱਤਾ ਉਹਦਾ ਕੀ ਮੈਨਾ ਪਾ ਤੇ 1600 ਕਰੋੜ ਆਪਾਂ 2000 ਕਰੋੜ ਰੁਪਈਆ ਇਕੱਲਾ ਹੀ ਨਾਲੇ ਲਈ ਮੰਗਦੇ ਤੇ ਮੋਦੀ ਜੀ ਪੂਰੇ ਪੰਜਾਬ ਲਈ 1600 ਕਰੋੜ ਰੁਪਈਆ ਦੇ ਗਏ 1600 ਕਰੋੜ ਦਾ ਕੀ ਬਣੂਗਾ ਸਾ ਸਾਡੀਆਂ ਸਭ ਰੋਡ ਟੁੱਟ ਗਿਆ ਹਸਪੀਟਲ ਬਹਿ ਗਏ ਸਕੂਲ ਬਹਿ ਗਏ ਸਾਡਾ ਕਿੰਨਾ 30000 ਤੋਂ ਉੱਪਰ ਏਕੜ ਜਿਹੜਾ ਝੋਨਾ ਉਹ ਬਰਬਾਦ ਹੋ ਗਿਆ ਝੋਨਾ ਦੀ ਬੜੀ ਟਰੌਪ ਦੀ ਮਤਲਬ ਬਾਸਵਤੀ ਉਹ ਸਭ ਬਰਬਾਦ ਹੋ ਗਈ ਤੇ ਮੋਦੀ ਜੀ ਨੇ ਤਾਂ ਸਾਨੂੰ ਨਾਸ਼ ਕੀਤਾ ਸਾਨੂੰ ਬਹੁਤ ਜ਼ਿਆਦਾ ਨਾਸ਼ ਕੀਤਾ ਔਰ ਬਹੁਤ ਦੁੱਖ ਹੈ ਕਿ ਮੋਦੀ ਜੀ ਨੇ ਪੰਜਾਬ ਦੇ ਪਤੀ ਆਪਣਾ ਜੋ ਫਰਜ਼ੀ ਉਹ ਨਹੀਂ ਨਿਭਾਇਆ ਠੀਕ